ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਤੁਹਾਨੂੰ ਅੱਜ ਲੈ ਕੇ ਪਹੁੰਚਿਆ ਹੋਇਆ ਹੈ ਸ਼ਹਿਰ ਲੁਧਿਆਣਾ ਦੇ ਹਲਕਾ ਸੈਂਟਰ, ਜਿੱਥੋਂ ਦੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ। ਔਰ ਆਓ ਤੁਹਾਨੂੰ ਗੱਲਬਾਤ ਕਰਵਾਉਂਦੇ ਹਾਂ ਅੱਜ ਵਾਰਡ ਨੰਬਰ ਚੁਹੱਤਰ ਤੋਂ Aam Aadmi Party ਦੇ ਆਗੂ ਮਨਜੀਤ ਸਿੰਘ ਹਰਮਨ ਦੇ ਨਾਲ। ਗੱਲਬਾਤ ਕਰਦੇ ਹਾਂ ਵਾਰਡ ਨੰਬਰ ਚੁਹੱਤਰ ਦੀਆਂ ਸਮੱਸਿਆਵਾਂ ਦੇ ਸੰਬੰਧ ਵਿੱਚ। ਸਭ ਤੋਂ ਪਹਿਲਾਂ ਮਨਜੀਤ ਜੀ, ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੀਤ ਸਿੰਘ ਹਰਮਨ ਜੀ, ਪਹਿਲਾਂ ਤਾਂ ਇਹ ਚਾਨਣਾ ਪਾਓ ਕਿ ਤੁਸੀਂ Aam Aadmi Party ਦੇ ਵਿੱਚ ਕਦੋਂ ਆਏ?
ਮੈਡਮ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਜਿੰਨੇ ਦਰਸ਼ਕ ਆ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਉਹਨਾਂ ਦਾ ਸਵਾਗਤ ਕਰਨਾ ਚਾਹੁੰਦਾ ਆਪਣੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਥੋਂ ਤੱਕ ਪਾਰਟੀ ਦਾ ਸੰਬੰਧ ਆ, ਮੈਂ ਆਪਣੇ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਫਾਊਂਡਰ ਮੈਂਬਰ ਹਾਂ ਪਾਰਟੀ ਦਾ। ਜਿਸ ਜਿਸ ਦਿਨ ਦੀ ਇਹ ਪਾਰਟੀ ਹੋਂਦ ਵਿੱਚ ਆਈ ਹੈ, ਅਸੀਂ ਉਸ ਉਸੇ ਦਿਨ ਤੋਂ ਹੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲੈ ਕੇ ਕੰਮ ਕਰਦੇ ਆ ਰਹੇ ਹਾਂ ਔਰ ਪਾਰਟੀ ਨੂੰ ਸੰਗਠਨ ਨੂੰ ਜਾਂ ਮਜ਼ਬੂਤ ਕਰਨ ਵਾਸਤੇ ਅਸੀਂ ਕੋਈ ਕਸਰ ਹਜੇ ਤੱਕ ਨਹੀਂ ਛੱਡੀ।
ਜੀ। ਜੇਕਰ ਆਪਾਂ ਗੱਲ ਕਰੀਏ ਤੁਹਾਡੇ ਐਮਐਲਏ ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੀ, ਤੇ ਇਹ ਚਾਨਣਾ ਪਾਓ ਕਿ ਵਾਰਡ ਨੰਬਰ ਚੁਹੱਤਰ ਦੀਆਂ ਸਮੱਸਿਆਵਾਂ ਦੇ ਸੰਬੰਧ ਵਿੱਚ ਤੁਹਾਡੇ ਐਮਐਲਏ ਨੂੰ ਜਾਣਕਾਰੀ ਹੈ?
ਬਿਲਕੁਲ ਜੀ, ਬਿਲਕੁਲ। ਡੇ ਟੂ ਡੇ ਜਿਹੜੀ ਆ ਅਪਡੇਟ ਰਹਿੰਦੀ ਹੈਗੀ ਆ, ਕਿਉਂਕਿ ਤਕਰੀਬਨ ਅਸੀਂ ਹਰ ਮੀਟਿੰਗ ਦੇ ਵਿੱਚ ਜਦੋਂ ਵੀ ਅਸੀਂ ਉਹਨਾਂ ਨੂੰ ਮਿਲਦੇ ਹਾਂ, ਵਾਰਡ ਦੀਆਂ ਜੋ ਸਮੱਸਿਆਵਾਂ ਅਸੀਂ ਉਹਨਾਂ ਨੂੰ ਉਹ ਆਗਾਹ ਕਰਾਉਂਦੇ ਰਹਿੰਦੇ ਹਾਂ, ਉਹਨਾਂ ਨੂੰ ਦੱਸਦੇ ਰਹਿੰਦੇ ਹਾਂ। ਔਰ ਮੈਂ ਧੰਨਵਾਦ ਕਰਦਾ ਵਿਕਾਸ ਪੁਰਸ਼ ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਦਾ, ਜਿਨ੍ਹਾਂ ਦੇ ਸਦਕਾ ਵਾਰਡ ਦਾ ਬਹੁਤ ਵੱਡਾ ਵਿਕਾਸ ਹੋਇਆ, ਕਿਉਂਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹ ਅਣਗੌਲਿਆ ਕੀਤਾ ਹੋਇਆ ਸੀ ਵਾਰਡ।
ਹੂੰ
ਲੇਕਿਨ ਧੰਨਵਾਦ ਕਰੀਏ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਹੀ ਨੇਕ ਨੀਤੀ ਦੇ ਨਾਲ ਆਪਣਾ ਯੋਗਦਾਨ ਪਾਇਆ ਇਸ ਵਾਰਡ ਦੇ ਵਿਕਾਸ ਦੇ ਖਾਤਰ।
ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਨਾ ਪਿਛਲੀਆਂ ਸਰਕਾਰਾਂ ਦੀ, ਤਾਂ ਆਪਾਂ ਗੱਲ ਕਰਦੇ ਹਾਂ Aam Aadmi Party ਦੀ ਸਰਕਾਰ ਦੀ। Aam Aadmi Party ਦੀ ਸਰਕਾਰ ਨੇ ਪਿਛਲੀਆਂ ਸਰਕਾਰਾਂ ਨੂੰ ਭੰਡਦੇ ਹੋਏ ਸੱਤਾ ਦੇ ਉੱਤੇ ਹੁਣ ਕਾਬਜ਼ ਹੋ ਗਈ ਹੈ। ਤੇ ਜੇਕਰ ਆਪਾਂ ਗੱਲ ਕਰੀਏ ਅਸ਼ੋਕ ਪ੍ਰੈਸ਼ਰ ਪੱਪੀ ਦੀ, ਤੇ ਇਹ ਚਾਨਣਾ ਪਾਓ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਵਾਰਡ ਨੰਬਰ ਚੁਹੱਤਰ ਦੇ ਕਿਹੜੇ-ਕਿਹੜੇ ਕੰਮ ਸੀ ਜਿਹੜੇ ਨਹੀਂ ਹੋਏ ਸੀ, ਤੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੀ ਨਿਗਰਾਨੀ ਦੇ ਵਿੱਚ ਤੁਸੀਂ ਉਹ ਸਾਰੇ ਕੰਮ ਕਰਵਾਏ ਨੇ?
ਦੇਖੋ, ਜੇ ਤੁਸੀਂ ਤੁਸੀਂ ਵਾਰਡ ਵਿੱਚ ਆਪ ਵੀ ਜਾਓ ਤੇ ਅੱਜ ਔਰ ਪਹਿਲਾਂ ਦੇ ਹਾਲਾਤ ਬਹੁਤ ਹੀ ਬਦਲ ਗਏ ਨੇ।
ਹੂੰ
ਪਹਿਲਾਂ ਸੜਕਾਂ ਟੁੱਟੀਆਂ, ਸੀਵਰੇਜ ਬਲੌਕ, ਜਗ੍ਹਾ ਜਗ੍ਹਾ ਸੀਵਰੇਜ ਦੇ ਪਾਣੀ, ਗਲੀਆਂ ਨਾਲੀਆਂ ਖੁੱਲੀਆਂ, ਬਹੁਤ ਬੁਰਾ ਹਾਲ ਸੀ।
ਹੂੰ
ਲੇਕਿਨ ਜਿਸ ਦਿਨ ਦਾ ਸੱਤਾ ਦੇ ਵਿੱਚ ਆਈ ਹੈ Aam Aadmi Party ਸਰਕਾਰ, ਅਸੀਂ ਇੱਕ ਇੱਕ ਗਲੀ ਮੁਹੱਲੇ ਦੇ ਵਿੱਚ ਆਪ ਪਰਸਨਲ ਜਾ ਕੇ ਲੋਕਾਂ ਨਾਲ ਗੈਟ ਇਨ ਟੱਚ ਹੋਏ ਆ, ਉਹਨਾਂ ਨੇ ਔਰ ਜਿਹੜੀਆਂ ਮੁਸ਼ਕਲਾਵਾਂ ਨੇ ਉਹਦੇ ਅਸੀਂ ਉਹਦਾ ਪਤਾ ਕੀਤਾ ਔਰ ਤੁਰੰਤ ਸਮਾਧਾਨ ਕੀਤਾ। ਜਿਵੇਂ ਜਿਵੇਂ ਵੀ ਕਿਸੇ ਕਿਸਮ ਦੀ ਪ੍ਰੋਬਲਮ ਜਿਸ ਜਦੋਂ ਜਦੋਂ ਵੀ ਆਈ ਹੈ, ਅਸੀਂ ਇੱਕ ਦਿਨ ਦੇ ਵਿੱਚ ਹੀ ਉਹਦਾ ਸਮਾਧਾਨ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਔਰ ਅੱਗੇ ਤੋਂ ਵੀ ਅਸੀਂ ਸਾਡਾ ਇਹ ਨਿਸ਼ਚਾ ਵਾ ਵੀ ਕਿਸੇ ਵੀ ਵਾਰਡ ਨਿਵਾਸੀ ਨੂੰ ਸੀਵਰੇਜ ਦਾ ਹੋਵੇ, ਵਾਟਰ ਸਪਲਾਈ ਹੋਵੇ, ਬਿਜਲੀ ਸੰਬੰਧੀ ਕੋਈ ਦਿੱਕਤ ਹੋਵੇ, ਵਿਕਾਸ ਸੰਬੰਧੀ ਕੋਈ ਦਿੱਕਤ ਹੋਵੇ, ਸੜਕਾਂ ਸੰਬੰਧੀ ਕੋਈ ਦਿੱਕਤ ਹੋਵੇ ਜਾਂ ਪ੍ਰਸ਼ਾਸਨਿਕ ਕੰਮ ਹੋਵੇ, ਅਸੀਂ ਹਰ ਬੰਦੇ ਦੇ ਟੱਚ ਵਿੱਚ ਹਾਂ ਔਰ ਹਰ ਬੰਦੇ ਦਾ ਕੰਮ ਅਸੀਂ ਨੇਕ ਨੀਤੀ ਦੇ ਨਾਲ ਸਮੇਂ ਤੇ ਕਰਾਉਂਦੇ ਹਾਂ।
ਵਿਕਾਸ ਦੇ ਸੰਬੰਧ ਵਿੱਚ ਹੈ ਨਾ, ਤੁਸੀਂ ਵਾਰਡ ਦੇ ਕੰਮ ਜਿਹੜੇ ਨੇ ਉਹ ਗਿਣਾ ਦਿੱਤੇ ਨੇ, ਪਰ ਜੇਕਰ ਆਪਾਂ ਗੱਲ ਕਰੀਏ ਵਾਰਡ ਨੰਬਰ ਚੁਹੱਤਰ ਦੀ, ਤਾਂ ਵਾਰਡ ਨੰਬਰ ਚੁਹੱਤਰ ਜਿਹੜਾ ਹੈ ਉਹ ਕਮਰਸ਼ੀਅਲ ਕਮ ਰੈਜ਼ੀਡੈਂਸੀ, ਕਿਉਂਕਿ ਇੰਡਸਟਰੀਅਲ ਏਰੀਆ ਹੈ ਨਾ, ਤੇ ਇੱਥੇ ਆਲਮੋਸਟ ਜ਼ਿਆਦਾ ਕਰਕੇ ਫੈਕਟਰੀਆਂ ਹੀ ਨੇ।
ਹਾਂਜੀ
ਤੇ ਜੇਕਰ ਆਪਾਂ ਗੱਲ ਕਰੀਏ ਫੈਕਟਰੀਆਂ ਦੇ ਗੰਦਲੇ ਪਾਣੀ ਦੀ, ਤਾਂ ਪਿਛਲੀਆਂ ਸਰਕਾਰਾਂ ਨੇ ਤਾਂ ਸ਼ਾਇਦ ਇੱਥੇ ਧਿਆਨ ਨਹੀਂ ਦਿੱਤਾ, ਕਿਉਂਕਿ ਤੁਹਾਡੇ ਵਾਰਡ ਦੇ ਵਿੱਚ ਗੱਲਬਾਤ ਹੋਈ ਤਾਂ ਪਤਾ ਲੱਗਦਾ ਵੀ ਕਿੱਥੇ ਸਮੱਸਿਆ ਜਾਂ ਪਾਣੀ ਦੀ ਜੇਕਰ ਗੱਲ ਕਰੀਏ ਗੰਦਲੇ ਪਾਣੀ ਦੀ, ਕਿਰਪਾ ਕਿੱਥੇ ਰੁਕੀ ਹੋਈ ਸੀਗੀ। ਤੇ ਇਸ ਸਮੇਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਗੰਦਲਾ ਪਾਣੀ ਧਰਤੀ ਦੇ ਵਿੱਚ ਨਾ ਜਾਵੇ, ਉਹਦੇ ਲਈ ਤੁਹਾਡੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਕੀ ਆਉਣ ਵਾਲੇ ਸਮੇਂ 'ਚ ਸਹਿਯੋਗ ਰਹੇਗਾ?
ਹਾਂਜੀ ਦੇਖੋ, ਇਹ ਅਗਲੀਆਂ ਪੀੜ੍ਹੀਆਂ ਦੱਸਣਗੀਆਂ, ਕਿਉਂਕਿ ਪਿਛਲੀਆਂ ਪੀੜ੍ਹੀਆਂ ਇਸ ਚੀਜ਼ ਤੋਂ ਬੜੀਆਂ ਪਰੇਸ਼ਾਨ ਰਹੀਆਂ ਨੇ। ਜਦੋਂ ਜਿੰਨਾ ਵੀ ਪਾਣੀ ਇੰਡਸਟਰੀ ਦਾ ਪਾਣੀ ਹੈ, ਇਹ ਸਾਰਾ ਸਤਲੁਜ ਜਾਂਦਾ, ਇਹ ਸਤਲੁਜ ਦਾ ਪਾਣੀ ਅੱਗੇ ਇਕੱਠਾ ਹੋ ਕੇ ਸਾਰੇ ਰਾਜਸਥਾਨ ਨੂੰ ਦੋ ਨਹਿਰਾਂ ਦੇ ਜ਼ਰੀਏ ਜਾਂਦਾ ਪਾਣੀ।
ਹੂੰ
ਔਰ ਬੀਕਾਨੇਰ ਦੇ ਆਲੇ ਦੁਆਲੇ ਜਿਹੜੇ ਪਿੰਡ ਆ, ਉਹਨਾਂ ਨੂੰ ਜਿਹੜੀ ਟ੍ਰੇਨ ਜਾਂਦੀ ਹੈ ਉਹਨੂੰ ਕੈਂਸਰ ਟ੍ਰੇਨ ਕਿਹਾ ਜਾਂਦਾ।
ਜੀ।
ਸੋ ਇਸ ਸਰਕਾਰ ਦਾ ਇੱਕ ਮਨੋਰਥ ਹੈ ਵੀ ਉਸ ਜਿਹੜੀ ਲਾਹਨਤ ਆ, ਉਹ ਲਾਹਨਤ ਨੂੰ ਖਤਮ ਕਰਨ ਵਾਸਤੇ ਸਰਕਾਰ ਕੰਮ ਕਰਦੀ ਹੈ। ਔਰ ਅਸੀਂ ਲਗਾਤਾਰ ਮੀਟਿੰਗਾਂ ਕਰਦੇ ਹਾਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਨਾਲ ਵੀ ਠੀਕ ਹੈ, ਇੰਡਸਟਰੀ ਨੂੰ ਪ੍ਰਮੋਸ਼ਨ ਵੀ ਮਿਲਣੀ ਚਾਹੀਦੀ ਹੈ, ਲੇਕਿਨ ਇੰਡਸਟਰੀ ਦੇ ਜਿਹੜੇ ਮਾਲਕ ਨੇ ਉਸ ਜਿਹੜੇ ਉਹਨਾਂ ਨੂੰ ਵੀ ਇੱਕ ਆਪਣੇ ਅਖਲਾਕੀ ਤੌਰ ਦੇ ਉੱਪਰ ਸੋਚਣਾ ਚਾਹੀਦਾ ਵੀ ਅਸੀਂ ਪੋਲਿਊਸ਼ਨ ਨੂੰ ਕਿੰਨਾ ਕੰਟਰੋਲ ਕਰੀਏ, ਕਿਉਂਕਿ ਅਕਸਰ ਤਾਂ ਸਾਹ ਲੈਣ ਦਾ ਜਿਹੜਾ ਹੱਕ ਹੈ, ਸਾਫ਼ ਪਾਣੀ ਔਰ ਸਾਹ ਸਾਹ ਲੈਣ ਦਾ ਜਿਹੜਾ ਹੱਕ ਹੈ, ਔਰ ਇੱਕ ਹਰ ਇੱਕ ਬੰਦੇ ਨੂੰ ਉਹ ਜ਼ਰੂਰਤ ਹੈਗੀ ਆ, ਉਹ ਬੇਸਿਕ ਅਮੈਨਿਟੀਜ਼ ਨੇ। ਔਰ ਕੁਦਰਤ ਦਾ ਕਾਨੂੰਨ ਵੀ ਹੈ ਵੀ ਹਰ ਇੱਕ ਨੂੰ ਸਾਫ਼ ਸੁਥਰੀ ਹਵਾ ਔਰ ਸਾਫ਼ ਸੁਥਰਾ ਪਾਣੀ ਮਿਲਣਾ ਚਾਹੀਦਾ। ਸੋ ਅਸੀਂ ਲਗਾਤਾਰ ਜਿੱਥੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਨਾਲ ਮੀਟਿੰਗ ਕਰਦੇ ਹਾਂ, ਉੱਥੇ ਇਸ ਫੈਕਟਰੀ ਮਾਲਕਾਂ ਨੂੰ ਵੀ ਇਸ ਇਸ ਪ੍ਰਤੀ ਜਾਗਰੂਕ ਕਰਦੇ ਹਾਂ ਵੀ ਜਿਹੜਾ ਪਾਣੀ ਆ ਉਹ ਟਰੀਟ ਕਰਕੇ ਹੀ ਸੀਵਰੇਜ 'ਚ ਸੁੱਟਿਆ ਜਾਵੇ, ਕਿਉਂਕਿ ਅਨਟਰੀਟਡ ਪਾਣੀ ਜਦੋਂ ਜਾਏਗਾ ਉਹ ਚਾਹੇ ਮਨੁੱਖੀ ਮਨੁੱਖਾਂ ਵਾਸਤੇ ਨੁਕਸਾਨਦੇਹ ਆ, ਉੱਥੇ ਪਸ਼ੂ ਪੰਛੀਆਂ ਵਾਸਤੇ, ਉੱਥੇ ਪਰਿਆਵਰਨ ਵਾਸਤੇ ਵੀ ਨੁਕਸਾਨਦੇਹ ਆ। ਸੋ ਸਾਡੇ ਐਮਐਲਏ ਸ਼੍ਰੀ ਅਸ਼ੋਕ ਪ੍ਰਕਾਸ਼ ਪੱਪੀ ਲਗਾਤਾਰ ਮੀਟਿੰਗਾਂ ਕਰ ਰਹੇ ਇੰਡਸਟਰੀ ਦੇ ਨਾਲ। ਉਹ ਆਪ ਵੀ ਜਿਹੜੀ ਬੁੱਢਾ ਨਾਲਾ ਜਿਹੜੀ ਕਮੇਟੀ ਬਣੀ ਹੋਈ ਆ ਉਹਦੇ ਮੈਂਬਰ ਵੀ ਨੇ, ਔਰ ਲਗਾਤਾਰ ਉਹਦੀਆਂ ਵਿਧਾਨ ਸਭਾ ਦੀਆਂ ਵੀ ਮੀਟਿੰਗਾਂ ਦੇ ਵਿੱਚ ਇਹ ਮੁੱਦਾ ਪ੍ਰਮੁੱਖ ਤੌਰ ਤੇ ਰੱਖ ਰਹੇ।
ਤੁਸੀਂ ਜਿਸ ਤਰ੍ਹਾਂ ਦਾ ਗੰਦਲੇ ਨਾਲੇ ਦੀ ਸਫਾਈ ਦੀ ਵੀ ਗੱਲ ਕੀਤੀ ਹੈ ਤੇ ਉੱਥੇ ਜਾ ਰਹੇ ਗੰਦਲੇ ਪਾਣੀ ਦੀ ਟ੍ਰੀਟਮੈਂਟ ਦੀ ਸਾਰੀਆਂ ਆਲਮੋਸਟ ਜਦੋਂ ਤੁਹਾਡੇ ਐਮਐਲਏ ਪ੍ਰੈਸ਼ਰ ਜੀ ਖੁਦ ਉੱਥੇ ਪਹੁੰਚੇ ਹੁੰਦੇ ਸੀ ਤੇ ਉਹਨਾਂ ਨੇ ਲਾਈਵ ਵੀ ਆਪਣੀਆਂ ਸਰਗਰਮੀਆਂ ਦਿਖਾਈਆਂ ਨੇ, ਤੁਸੀਂ ਵੀ ਉਹਨਾਂ ਦੇ ਨਾਲ ਉੱਥੇ ਦੇਖੇ ਗਏ ਹੋ ਲਾਈਵ ਦੇ ਵਿੱਚ।
ਹਾਂਜੀ ਹਾਂਜੀ
ਜਿੱਥੇ ਹੈ ਨਾ ਪੂਰਾ ਧਿਆਨ ਫੋਕਸ ਉਧਰ ਕੀਤਾ ਹੋਇਆ ਐਮਐਲਏ ਸਾਹਿਬ ਨੇ, ਉੱਥੇ ਜੇਕਰ ਗੱਲ ਕੀਤੀ ਜਾਵੇ ਤੁਹਾਡੀ ਵਾਰਡ ਦੀ, ਤੇ ਵਾਰਡ ਦੇ ਵਿੱਚ ਜਿਹੜਾ ਗੰਦਲੇ ਪਾਣੀ ਦੀ ਜਿਹੜੀ ਫੈਕਟਰੀਆਂ ਨੇ ਜੋ ਇੱਥੇ ਚੱਲ ਰਹੀਆਂ ਨੇ, ਕਿ ਇਹਨਾਂ ਫੈਕਟਰੀਆਂ ਨੂੰ ਕਿਸੇ ਤਰ੍ਹਾਂ ਦੀ ਪਰਮਿਸ਼ਨ ਦੇਣ ਦੇ ਲਈ ਜਾਂ ਇਹਨਾਂ ਨੂੰ ਨਕੇਲ ਪਾਉਣ ਦੇ ਲਈ ਗੰਦਲੇ ਪਾਣੀ ਦੇ ਨਾਲ ਧਰਤੀ ਦੇ ਵਿੱਚ ਨਾ ਜਾਵੇ ਤੇ ਧਰਤੀ ਜਿਹੜੀ ਹੈ ਪ੍ਰਦੂਸ਼ਿਤ ਨਾ ਹੋਵੇ, ਕੋਈ ਪਲੈਨਿੰਗ ਹੈ ਇਸ ਸੰਬੰਧ ਵਿੱਚ ਜਾਂ ਕੀਤੀ ਹੈ ਕੋਈ ਪਲੈਨਿੰਗ ਇਹਨਾਂ ਨੇ?
ਬਿਲਕੁਲ ਤੁਹਾਡੀ ਗੱਲ ਸਹੀ ਆ। ਜਿਹੜੀ ਇਹ ਪਿਛਲੇ ਕੌਂਸਲਰ ਸੀ ਉਹ ਤਾਂ ਇਸ ਪ੍ਰਤੀ ਕੋਈ ਧਿਆਨ ਨਹੀਂ ਦਿੱਤਾ ਗਿਆ, ਲੇਕਿਨ ਸਰਕਾਰ, ਨਵੀਂ ਸਰਕਾਰ ਆਉਣ ਤੋਂ ਬਾਅਦ ਅਸੀਂ ਇੰਡਸਟਰੀ ਦੇ ਸਾਰੇ ਨੁਮਾਇੰਦਿਆਂ ਨੂੰ ਬੁਲਾਇਆ। ਬੁਲਾ ਕੇ ਅਸੀਂ ਉਹਨਾਂ ਨੂੰ ਕਿਹਾ ਵੀ ਜੋ ਵੀ ਤੁਹਾਨੂੰ ਨੈਸੈਸਰੀ ਪਰਮਿਸ਼ਨ ਹੈ, ਉਹ ਲੈਣੀ ਚਾਹੀਦੀ ਹੈ। ਜਿਸ ਸੰਬੰਧੀ ਤੁਹਾਨੂੰ ਕੋਈ ਦਿੱਕਤ ਆਈ ਹੈ ਜਾਂ ਦਿੱਕਤ ਆ ਰਹੀ ਹੈ, ਤੁਹਾਡੇ ਦਰਪੇਸ਼ ਦਿੱਕਤ ਹੈ, ਅਸੀਂ ਉਹਨੂੰ ਤੁਰੰਤ ਸਮਾਧਾਨ ਕਰਕੇ ਸੰਬੰਧਿਤ ਅਧਿਕਾਰੀਆਂ ਨੂੰ ਬੁਲਾ ਕੇ ਅਸੀਂ ਉਹਨਾਂ ਦਾ ਸਮਾਧਾਨ ਕਰਾਂਗੇ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਵੀ ਜਿਹੜਾ ਪਾਣੀ ਹੈ, ਟਰੀਟਡ ਵਾਟਰ ਹੀ ਸੀਵਰੇਜ 'ਚ ਜਾਣਾ ਚਾਹੀਦਾ, ਕਿਉਂਕਿ ਅਨਟਰੀਟਡ ਪਾਣੀ ਜਦੋਂ ਜਾਏਗਾ ਤਾਂ ਉਹ ਜਿੱਥੇ ਆਪਾਂ ਨੂੰ ਨੁਕਸਾਨ ਕਰੇਗਾ, ਉੱਥੇ ਵਾਤਾਵਰਨ ਨੂੰ ਵੀ ਨੁਕਸਾਨ ਕਰੇਗਾ। ਸੋ ਅਸੀਂ ਉਹਨਾਂ ਨੂੰ ਇੱਕ ਪਿਆਰ ਦੇ ਨਾਤੇ ਸਮਝਾਇਆ, ਬਿਠਾ ਕੇ ਉਹਨਾਂ ਦੀ ਮੀਟਿੰਗ ਬੁਲਾਈ ਹੈ। ਉਸ ਸੰਬੰਧੀ ਉਹਨਾਂ ਨੇ ਵੀ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਜਲਦ ਹੀ ਇਹ ਪਰਮਿਸ਼ਨਾਂ ਲੈ ਕੇ ਜਿਹੜਾ ਪਾਣੀ ਆ, ਉਹ ਸਾਫ਼ ਪਾਣੀ ਅਸੀਂ ਟਰੀਟਡ ਵਾਟਰ ਹੀ ਅਸੀਂ ਸੀਵਰੇਜ 'ਚ ਡਿਸਪੋਜ਼ ਅਪ ਕਰਾਂਗੇ।
ਮਨਜੀਤ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਲੀ ਦੀ, ਤਾਂ ਹਰਿਆਲੀ ਨੂੰ ਮੁੱਖ ਰੱਖਦੇ ਹੋਏ ਤੁਸੀਂ ਆਪਣੇ ਵਾਰਡ ਦੇ ਵਿੱਚ ਬੂਟੇ ਵੀ ਲਗਵਾਏ ਤੇ ਸਫਾਈ ਦੇ ਸੰਬੰਧ ਵਿੱਚ ਤੁਸੀਂ ਸਫਾਈ ਅਭਿਆਨ ਵੀ ਚਲਾਇਆ। ਪਰ ਜੇਕਰ ਪ੍ਰਦੂਸ਼ਣ ਦੀ ਗੱਲ ਕੀਤੀ ਜਾਵੇ ਤਾਂ ਫੈਕਟਰੀਆਂ ਦਾ ਜਿਹੜਾ ਗੰਦਲਾ ਪਾਣੀ ਵੱਲ ਤੁਹਾਡੀ ਸਰਕਾਰ ਕਾਬੂ ਕਿਉਂ ਨਹੀਂ ਪਾ ਰਹੀ?
ਦੇਖੋ, ਜੇ ਗੱਲ ਤੁਸੀਂ ਇਸ ਮੁੱਦੇ ਤੇ ਆਉਂਦੇ ਤਾਂ ਤਕਰੀਬਨ ਪਝੱਤਰ ਸਾਲ ਹੋ ਗਏ ਅਸੀਂ ਜਿਹੜਾ ਸੰਤਾਪ ਹੰਢਾ ਰਹੇ ਹਾਂ, ਵੱਖ ਵੱਖ ਸਰਕਾਰ ਆਈਆਂ ਜਿਨ੍ਹਾਂ ਨੇ ਇਸ ਪ੍ਰਤੀ ਕੋਈ ਗੰਭੀਰ ਹੀ ਨਹੀਂ ਹੋਈਆਂ। ਲੇਕਿਨ ਪਝੱਤਰ ਸਾਲ ਦਾ ਕੋਹੜ ਖਤਮ ਕਰਨ ਨੂੰ ਥੋੜ੍ਹਾ ਸਮਾਂ ਤਾਂ ਲੱਗੇਗਾ।
ਜੀ।
ਉਸੇ ਕੋਹੜ ਨੂੰ ਖਤਮ ਕਰਨ ਦੇ ਲਈ ਅਸੀਂ ਲਗਾਤਾਰ ਸਫਾਈ ਅਭਿਆਨ ਆਪਣੇ ਵਾਰਡ ਵਿੱਚ ਚਲਾਇਆ, ਈਵਨ ਹਲਕਾ ਸੈਂਟਰਲ ਵਿੱਚ ਵੀ ਚਲਾਇਆ। ਔਰ ਸਮੇਂ-ਸਮੇਂ ਦੇ ਉੱਪਰ ਜਿਵੇਂ ਇੱਕ ਸੀਜ਼ਨ ਆਉਂਦਾ ਹਰਿਆਲੀ ਦਾ, ਅਸੀਂ ਬਹੁਤ ਜ਼ਿਆਦਾ ਹਰਿਆਲੀ ਕੰਨੀ ਆਪਣਾ ਧਿਆਨ ਲਗਾ ਰਹੇ ਹਾਂ। ਵੱਖ-ਵੱਖ ਤਰ੍ਹਾਂ ਦੇ, ਵੱਖ-ਵੱਖ ਕਿਸਮਾਂ ਦੇ ਅਸੀਂ ਬੂਟੇ ਵਾਰਡ 'ਚ ਲਗਵਾਏ ਨੇ ਤਾਂ ਕਿ ਜਿਹੜੀ ਹਵਾ ਵਾ ਉਹ ਸਾਫ਼ ਹੋਵੇ।
ਹੂੰ
ਬਾਕੀ ਜਿੱਥੋਂ ਤੱਕ ਤੁਸੀਂ ਗੰਦਲੇ ਪਾਣੀ ਦੀ ਗੱਲ ਕਰਦੇ ਹੋ, ਪਿੱਛੇ ਤੋਂ ਲੈ ਕੇ ਤੇ ਹੁਣ ਤੱਕ ਜਿਹੜੀਆਂ ਅਸੀਂ ਜਿਹੜਾ ਪਝੱਤਰ ਸਾਲ 'ਚ ਕੰਮ ਨਹੀਂ, ਉਹ ਡੇਢ ਸਾਲ 'ਚ ਰਿਕਵਰੀ ਕਰ ਰਹੇ ਹਾਂ। ਔਰ ਫਿਰ ਅਸੀਂ ਲਗਾਤਾਰ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ ਔਰ ਤੁਸੀਂ ਮਹੀਨਾ ਦੋ ਮਹੀਨੇ ਦੇ ਵਿੱਚ ਤੁਸੀਂ ਇਹਦੇ ਰਿਜ਼ਲਟ ਜਿਹੜੇ ਆ, ਥੋੜ੍ਹੇ ਸਮੇਂ 'ਚ ਹੀ ਤੁਹਾਨੂੰ ਵਧੀਆ ਰਿਜ਼ਲਟ ਆਉਣਗੇ। ਇਹਦਾ ਟਰੀਟਡ ਵਾਟਰ ਹੀ ਸੀਵਰੇਜ ਜਾਏਗਾ। ਅਦਰਵਾਈਜ਼ ਜੇ ਕਿ ਉਹ ਉਲੰਘਣਾ ਕਰੇਗਾ ਤਾਂ ਫਿਰ ਉਹਦਾ ਕਾਨੂੰਨ ਮੁਤਾਬਕ ਜੋ ਬਣਦੀ ਆ ਉਹ 'ਤੇ ਕਾਰਵਾਈ ਹੋਏਗੀ। ਸੋ ਸਾਡੀ ਅਪੀਲ ਆ ਸਾਰੇ ਇੰਡਸਟਰੀ ਵਾਲਿਆਂ ਨੂੰ, ਉਹ ਸਾਡੇ ਭਰਾ ਵੀ ਨੇ, ਸਾਡੇ ਕਰਦਾਤਾ ਵੀ ਨੇ, ਕਿਉਂਕਿ ਜਿਹੜੀ ਇੰਡਸਟਰੀ ਆ ਉਹ ਇੱਕ ਦੇਸ਼ ਦੀ ਪ੍ਰਮੋਸ਼ਨ ਦੇ ਵਿੱਚ, ਦੇਸ਼ ਦੀ ਤਰੱਕੀ ਦੇ ਵਿੱਚ ਜਾਂ ਪ੍ਰਮੋਸ਼ਨ ਦੇ ਵਿੱਚ ਜਾਂ ਅਗਾਂਹ ਜਦੋਂ ਆਪਾਂ ਵਧਣਾ, ਉਹ ਬੜਾ ਵੱਡਾ ਯੋਗਦਾਨ ਹੈ। ਸੋ ਇਹਨਾਂ ਨਾਲ ਵੀ ਜਿਹੜੀਆਂ ਇਹਨਾਂ ਦੀ ਸਮੱਸਿਆ ਦਰਪੇਸ਼ ਨੇ, ਅਸੀਂ ਉਹਨਾਂ 'ਤੇ ਵੀ ਗੰਭੀਰਤਾਪੂਰਵਕ ਕੰਮ ਕਰ ਰਹੇ ਹਾਂ, ਸੋਚ ਵੀ ਰਹੇ ਹਾਂ, ਕਰਵਾ ਵੀ ਰਹੇ ਹਾਂ। ਬਾਕੀ ਜਿਹੜਾ ਟਰੀਟਡ ਵਾਟਰ ਦੀ ਗੱਲ ਕਰਦੇ ਹਾਂ, ਔਰ ਉਹ ਐਗਰੀ ਹੋਏ ਨੇ ਵੀ ਅਸੀਂ ਜਲਦ ਹੀ ਕੋਈ ਸੰਬੰਧਿਤ ਪਰਮਿਸ਼ਨ ਲੈਣੀ ਹੈ, ਅਸੀਂ ਲੈ ਕੇ ਅੱਗੇ ਤੋਂ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਹੀ ਜਿਹੜਾ ਟਰੀਟਡ ਵਾਟਰ ਆ ਉਹ ਸੀਵਰੇਜ 'ਚ ਜਾਏਗਾ, ਗੰਦਲਾ ਪਾਣੀ ਨਹੀਂ ਜਾਏਗਾ।
ਜੇਕਰ ਆਪਾਂ ਗੱਲ ਕਰੀਏ Aam Aadmi Party ਦੀ ਸਰਕਾਰ ਦੀ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸੱਤਾ ਦੇ ਉੱਤੇ ਕਾਬਜ ਹੋਏ ਦੋ ਸਾਲ ਪਲੱਸ ਸਮਾਂ ਹੋ ਗਿਆ, ਪਰ ਜੇਕਰ ਗੱਲ ਕਰੀਏ ਇਸ ਸਮੇਂ ਦੀ ਤਾਂ ਇਸ ਸਮੇਂ ਦੌਰਾਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜ਼ਿਆਦਾ ਵੱਧ ਗਈਆਂ ਨੇ ਤੇ ਵਾਰਡ ਨੰਬਰ ਚੁਹੱਤਰ ਦੇ ਵਿੱਚ ਜੇਕਰ ਸਟਰੀਟ ਲਾਈਟਾਂ ਦੇਖੀਏ, ਤੁਹਾਡੀ ਨਿਗਰਾਨੀ ਵਿੱਚ ਲੱਗ ਗਈਆਂ ਨੇ, ਬਟ ਕਿਤੇ ਨਾ ਕਿਤੇ ਜਾ ਕੇ ਵਾਰਡ ਵਾਸੀਆਂ ਦਾ ਕਹਿਣਾ ਇਹ ਹੈ ਕਿ ਲੁੱਟਾਂ ਖੋਹਾਂ ਦੀ ਜਿਹੜੀਆਂ ਵਾਰਦਾਤਾਂ ਨੇ ਉਹਨਾਂ ਦਾ ਕਿਤੇ ਨਾ ਕਿਤੇ ਕਾਰਨ ਰੋਸ਼ਨੀ ਦੀ ਘਾਟ ਵੀ ਹੈ। ਕੀ ਕਹੋਗੇ?
ਦੇਖੋ, ਜਿਹੜੀਆਂ ਤਾਂ ਲੁੱਟਾਂ ਖੋਹਾਂ ਦੀਆਂ ਨਾ, ਇਹ ਅਕਾਲੀ ਦਲ ਦੀ ਦੇਣ ਆ, ਜਿਹਨੇ ਚਿੱਟੇ ਨੂੰ ਇੰਨਾ ਪ੍ਰਮੋਟ ਕੀਤਾ, ਲੋਕ ਚਿੱਟੇ ਤੇ ਲਗਾਤੇ ਔਰ ਉਹਦਾ ਖਮਿਆਜਾ ਵੀ ਇਹਨਾਂ ਨੇ ਭੁਗਤਿਆ। ਬਾਕੀ ਜਿੱਥੇ ਤੱਕ ਜਦੋਂ ਸਨੈਚਰ ਆ ਨਾ ਜੀ, ਉਹ ਹਨੇਰੇ ਵਿੱਚ ਹੀ ਜਾ ਕੇ ਕੁਛ ਹੁੰਦਾ, ਜਿੱਥੇ ਉਹ ਬੰਦਾ ਕਹਿੰਦਾ ਕੋਈ ਜਿੱਥੇ ਉਹ ਬੰਦਾ ਨਹੀਂ ਦਿਖਦਾ ਹੈਗਾ ਜਾਂ ਨਹੀਂ ਰੋਸ਼ਨੀ ਨਹੀਂ। ਸੋ ਮੇਰੀ ਇਸ ਏਰੀਏ ਦੇ ਵਿੱਚ ਜਾਂ ਚੁਹੱਤਰ ਨੰਬਰ ਵਾਰਡ 'ਚ ਮੇਰੀ ਪਹਿਲ ਦੇ ਆਧਾਰ ਦੇ ਉੱਪਰ ਤਕਰੀਬਨ ਪੰਜਾਹ ਪਲੱਸ ਅਸੀਂ ਟਿਊਬਾਂ ਲਗਾਈਆਂ ਨੇ, ਜਿੱਥੇ ਜਿੱਥੇ ਹਨੇਰਾ ਸੀਗਾ ਉਹ ਹਨੇਰਾ ਦੂਰ ਕਰਨ ਦੇ, ਤਾਂ ਕਿ ਜਦੋਂ ਬੰਦਾ ਸੜਕ 'ਤੇ ਜਾਂਦਾ ਜੇ ਰੋਸ਼ਨੀ ਹੋਏਗੀ ਤਾਂ ਸਨੈਚਰ ਵੀ ਥੋੜ੍ਹਾ ਜਿਹਾ ਗੁਰੇਜ਼ ਕਰੇਗਾ ਸਨੈਚਿੰਗ ਕਰਨ ਤੋਂ। ਜਿੱਥੇ ਹਨੇਰਾ ਹੋਊਗਾ ਉੱਥੇ ਹੀ ਸਨੈਚਿੰਗ ਕਰਦਾ। ਸੋ ਤਕਰੀਬਨ ਮੈਂ ਨੱਬੇ ਪਰਸੈਂਟ ਵਾਰਡ ਕਵਰ ਕਰ ਲਿਆ ਔਰ ਇਹ ਇਸ ਸ਼ਨੀਵਾਰ ਨੂੰ ਅਸੀਂ ਫਿਰ ਨਵੀਆਂ ਟਿਊਬਾਂ ਲਗਾ ਰਹੇ ਹਾਂ। ਅਸੀਂ ਆਪਣੇ ਵਾਰਡ ਦੇ ਵਿੱਚ ਕਿਤੇ ਵੀ ਹਨੇਰਾ ਨਹੀਂ ਰਹਿਣ ਦੇਵਾਂਗੇ ਤਾਂ ਕਿ ਸਨੈਚਰ ਨੂੰ ਇਸ ਚੀਜ਼ ਦਾ ਮੌਕੇ ਨਾ ਮਿਲੇ। ਬਾਕੀ ਗੱਲ ਰਹਿ ਗਈ ਆ ਤੁਸੀਂ ਸਨੈਚਿੰਗ ਦੀ, ਸਨੈਚਰਸ ਦੇ ਉੱਪਰ ਵੀ ਪੁਲਿਸ ਵਿਭਾਗ ਬੜੀ ਸਖਤੀ ਨਾਲ ਕੰਮ ਕਰਦੇ ਆ ਔਰ ਪੈਟਰੋਲਿੰਗ ਅੱਗੇ ਨਾਲੋਂ ਵੱਧ ਗਈ ਹੈ। ਦਿਨ ਔਰ ਰਾਤ ਦੀ ਪੈਟਰੋਲਿੰਗ ਦੇ ਵਿੱਚ ਬਹੁਤ ਵਾਧਾ ਹੋ ਗਿਆ ਔਰ ਸਮੇਂ-ਸਮੇਂ ਦੇ ਉੱਪਰ ਪੁਲਿਸ ਵਿਭਾਗ ਵੱਲੋਂ ਵੀ ਸਾਨੂੰ ਸਹਿਯੋਗ ਦੇ ਕੇ ਨਾਕੇ ਲੱਗ ਰਹੇ ਨੇ ਤਾਂ ਕਿ ਸਨੈਚਰ ਜਲਦੀ ਤੋਂ ਜਲਦੀ ਸਾਡੀ ਪਕੜ 'ਚ ਆ ਜਾਣ।
ਜੇਕਰ ਗੱਲ ਕੀਤੀ ਜਾਵੇ ਵਾਰਡ ਨੰਬਰ ਚੁਹੱਤਰ ਦੀ ਤਾਂ ਵਾਰਡ ਨੰਬਰ ਚੁਹੱਤਰ ਦੇ ਵਸਨੀਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹ ਬਤੌਰ ਕੌਂਸਲਰ ਤੁਹਾਨੂੰ ਇੱਥੋਂ ਚਾਹੁੰਦੇ ਨੇ, ਪਰ ਤੁਹਾਨੂੰ ਜਾਣਕਾਰੀ ਹੈ ਕਿ ਵਾਰਡ ਨੰਬਰ ਚੁਹੱਤਰ ਦੇ ਅੰਡਰ ਕਿਹੜੇ ਕਿਹੜੇ ਏਰੀਆ ਆਉਂਦਾ?
ਦੇਖੋ, ਵਾਰਡ ਨੰਬਰ ਚੁਹੱਤਰ ਦੇ ਵਿੱਚ ਤਕਰੀਬਨ ਨਿਰੰਕਾਰੀ ਕੂਚੇ ਨੇ ਜੀ, ਇੰਡਸਟਰੀਅਲ ਸਟੇਟ ਆ ਗਈ, ਇੰਡਸਟਰੀ ਏਰੀਆ ਬੀ ਦਾ ਕੁਛ ਹਿੱਸਾ ਆਉਂਦਾ ਹੈਗਾ। ਉਸ ਤੋਂ ਬਿਨਾਂ ਧੂਰੀ ਲਾਈਨ ਦਾ ਇਲਾਕਾ ਜੀ, ਜੋ ਸੰਤਪੁਰਾ, ਕਬੀਰ ਬਸਤੀ, ਲక్ష్ਮਣ ਨਗਰ, ਮੁਰਾਦਪੁਰਾ, ਇਹ ਪ੍ਰਮੁੱਖ ਏਰੀਏ ਨੇ, ਸਾਈਕਲ ਮਾਰਕੀਟ। ਔਰ ਤਕਰੀਬਨ ਅਸੀਂ ਤਾਂ ਹਰ ਘਰ ਦੇ ਵਿੱਚ ਜਾ ਕੇ ਹਰ ਇੱਕ ਇੱਕ ਬੰਦੇ ਨੂੰ ਅਸੀਂ ਮਿਲੇ ਹਾਂ, ਪਰਸਨਲ ਤੌਰ 'ਤੇ ਉਹਦੀਆਂ ਸਮੱਸਿਆਵਾਂ ਉਹਨਾਂ ਦੀ ਸੁਣ ਰਹੇ ਹਾਂ। ਡੇ ਟੂ ਡੇ ਅਸੀਂ ਵਰਕ ਵੀ ਕਰ ਰਹੇ ਹਾਂ ਤਾਂ ਕਿ ਮੈਂ ਆਪਣੇ ਵਾਰਡ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਜਿਹੜੀ ਦਰਪੇਸ਼ ਮੁਸ਼ਕਲਾਵਾਂ ਨੇ ਜਾਂ ਸਮੱਸਿਆ ਉਹ ਨਹੀਂ ਆਉਣ ਦਊਂਗਾ। ਔਰ ਜਿੱਥੋਂ ਤੱਕ ਸੇਵਾ ਦਾ ਸਵਾਲ ਆ, ਗੁਰੂ ਕਿਰਪਾ ਕਰੇ ਇਸ ਏਰੀਏ ਨੂੰ ਜਾਂ ਇਸ ਆਪਣੇ ਵਾਰਡ ਨੂੰ ਅਸੀਂ ਮਾਡਲ ਵਾਰਡ ਬਣਾ ਕੇ ਛੱਡਾਂਗੇ। ਇਸ ਏਰੀਏ ਦੇ ਵਿਕਾਸ ਨੂੰ ਕੋਈ ਕਸਰ ਨਹੀਂ ਛੱਡਾਂਗੇ। ਔਰ ਐਮ ਐਲ ਏ ਸਾਹਿਬ ਦਾ ਧੰਨਵਾਦ ਆ, ਵਿਸ਼ੇਸ਼ ਧੰਨਵਾਦ ਆ, ਜਿਹੜੇ ਜਿਹੜੇ ਏਰੀਏ ਦੀ ਅਸੀਂ ਸਮੱਸਿਆ ਲੈ ਕੇ ਗਏ ਆ ਉਹਨਾਂ ਨੇ ਤੁਰੰਤ ਸਮਾਧਾਨ ਕੀਤਾ।
ਮਨਜੀਤ ਸਿੰਘ ਹਰਮਨ ਜੀ, ਦੇਖਿਆ ਜਾਵੇ ਤਾਂ ਮੌਜੂਦਾ ਸਰਕਾਰ ਭ੍ਰਿਸ਼ਟਾਚਾਰ ਮੁਕਤ ਪੰਜਾਬ ਕਰਨ ਦੇ ਨਾਮ ਦੇ ਉੱਤੇ ਹੀ ਸੱਤਾ ਦੇ ਉੱਤੇ ਕਾਬਜ ਹੋਈ ਹੈ, ਜਿੱਥੇ ਰਿਸ਼ਵਤਖੋਰੀ ਦੇ ਸਬੰਧ ਦੇ ਵਿੱਚ ਵੱਡੇ ਵੱਡੇ ਉੱਚ ਅਹੁਦੇਦਾਰ ਫੜੇ ਗਏ ਨੇ, ਉੱਥੇ ਹੀ ਕੀ ਕਾਰਨ ਹੈ ਕਿ ਫਿਰ ਵੀ ਭ੍ਰਿਸ਼ਟਾਚਾਰ ਨੂੰ ਸਰਕਾਰ ਨਕੇਲ ਪਾਉਣ ਦੇ ਵਿੱਚ ਸਫਲ ਨਹੀਂ ਹੋ ਪਾ ਰਹੀ?
ਦੇਖੋ, ਜੇ ਭ੍ਰਿਸ਼ਟਾਚਾਰ ਦੀ ਗੱਲ ਕਰੀਏ ਤਾਂ ਲੋਕਾਂ ਦੇ ਖੂਨ ਦੇ ਵਿੱਚ ਹੀ ਵਸ ਗਿਆ। ਸੋ ਇਸ ਗੰਦਗੀ ਨੂੰ ਕੱਢਣ ਨੂੰ ਥੋੜ੍ਹਾ ਸਮਾਂ ਤਾਂ ਲੱਗੂ। ਜਿੱਥੇ ਕਿਤੇ ਵੀ ਇਸ ਸੰਬੰਧਿਤ ਸ਼ਿਕਾਇਤ ਮਿਲਦੀ ਹੈ, ਸਾਡੀ ਸਰਕਾਰ ਤੁਰੰਤ ਕਾਰਵਾਈ ਕਰਦੀ ਹੈ। ਬਾਕੀ ਲੋਕਾਂ ਨੂੰ ਵੀ ਅਵੇਅਰ ਹੋਣਾ ਪਊਗਾ ਵੀ ਅਸੀਂ ਕਿਤੇ ਵੀ ਗਲਤੀ ਹੈ, ਆਪਣੇ ਕਾਗਜ਼ਾਤ ਫੁੱਲ ਰੱਖੀਏ। ਜਦੋਂ ਅਸੀਂ ਆਪਣੇ ਕਾਗਜ਼ ਪੂਰੇ ਰੱਖਾਂਗੇ, ਜਾਂ ਮੰਨ ਕੇ ਚੱਲਦੇ ਮੇਰਾ ਸਕੂਟਰ ਫੜਿਆ ਗਿਆ, ਮੈਂ ਆਪ ਹੀ ਕਹਾਂ ਜੀ ਸੌ ਦੋ ਸੌ ਲੈ ਲਓ, ਜੇ ਮੇਰੇ ਪੇਪਰ ਪੂਰੇ ਆ ਤਾਂ ਮੈਨੂੰ ਕੰਮ ਪਿੱਛੇ ਜਾਣਾ ਹੀ ਨਹੀਂ ਪਊਗਾ। ਮੈਂ ਹੈਲਮਟ ਪਾ ਕੇ ਜਾਵਾਂ ਘਰੋਂ, ਜੇ ਸਰਦਾਰ ਆ ਉਹ ਪੱਗ ਬੰਨ੍ਹ ਕੇ ਜਾਣ। ਜਿਸ ਵੀ ਸੰਬੰਧਿਤ ਜਿਹੋ ਜਿਹਾ ਬੰਦਾ, ਉਹਨੂੰ ਆਪਣਾ ਕਾਇਦੇ ਕਾਨੂੰਨ ਦੇ ਨਾਲ ਹੀ ਚੱਲਣਾ ਚਾਹੀਦਾ। ਭ੍ਰਿਸ਼ਟਾਚਾਰ ਤਾਂ ਅਸੀਂ ਵੀ ਲੋਕ ਉਹਨੂੰ ਬੜ੍ਹਾਵਾ ਦਿੰਦੇ ਹਾਂ, ਅਸੀਂ ਬ- ਅਸੀਂ ਉਸ ਚੀਜ਼ ਨੂੰ ਹੱਲਾਸ਼ੇਰੀ ਦਿੰਦੇ ਹਾਂ। ਜੇ ਅਸੀਂ ਅਵੇਅਰ ਹੋ ਜਾਈਏ ਤਾਂ ਉਹ ਦਿਨ ਦੂਰ ਨਹੀਂ ਜਿੱਦਣ ਸਾਡਾ ਜਿਹੜਾ ਪੰਜਾਬ ਆ ਭ੍ਰਿਸ਼ਟਾਚਾਰ ਮੁਕਤ ਹੋਊਗਾ। ਔਰ ਜਿੱਥੋਂ ਤੱਕ ਸਰਕਾਰ ਦਾ ਸੰਬੰਧ ਹੈ, ਸਰਕਾਰ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਜਿੱਥੇ ਵੀ ਸ਼ਿਕਾਇਤ ਮਿਲਦੀ ਹੈ, ਤੁਰੰਤ ਕਾਰਵਾਈ ਕਰਕੇ, ਚਾਹੇ ਉਹ ਅਫਸਰ ਹੋਵੇ, ਚਾਹੇ ਜਿਹੜਾ ਮਰਜ਼ੀ ਬੰਦਾ ਹੈ, ਉਹਨੂੰ ਉਹਦੇ ਉੱਪਰ ਉਹਨੂੰ ਗ੍ਰਿਫਤਾਰ ਕਰਦੀ ਹੈ। ਔਰ ਉਹ ਇਹ ਜਲਦ ਹੀ ਇਹ ਤੇ ਉੱਪਰ ਬਹੁਤ ਵੱਡਾ ਐਕਸ਼ਨ ਹੋ ਰਿਹਾ ਵਾ, ਸਰਕਾਰ ਦੀ ਇੱਕ ਠੋਸ ਨੀਤੀ ਇਹਦੇ ਉੱਪਰ ਆਏਗੀ। ਸੋ ਮੈਂ ਵੀ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਆਪਾਂ ਹੱਲਾਸ਼ੇਰੀ ਨਾ ਦਈਏ ਰਿਸ਼ਵਤਖੋਰੀ ਨੂੰ, ਆਪਣੇ ਕਾਗਜ਼ਾਤ ਪੂਰੇ ਕਰਕੇ ਆਪਾਂ ਕਾਨੂੰਨ ਦੀ ਪਾਲਣਾ ਕਰੀਏ, ਕਾਨੂੰਨ ਦੇ ਵਿੱਚ ਰਹਿ ਕੇ ਆਪਾਂ ਆਪਣਾ ਜੀਵਨ ਬਸਰ ਕਰੀਏ।
ਤੇ ਅੰਤ ਦੇ ਵਿੱਚ CT LIVE CHANNEL ਦੇ ਜ਼ਰੀਏ ਮਨਜੀਤ ਸਿੰਘ ਹਰਮਨ ਆਪਣੇ ਵਾਰਡ ਨੰਬਰ ਚੁਹੱਤਰ ਦੇ ਵਸਨੀਕਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਮੇਰੇ ਪਿਆਰੇ ਪਿਆਰੇ ਵਾਰਡ ਦੇ ਵਸਨੀਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਸਾਨੂੰ ਤੁਸੀਂ ਸਹਿਯੋਗ ਦੇ ਰਹੇ ਹੋ, ਔਰ ਅਸੀਂ ਆਪਣੇ ਵੱਲੋਂ ਵੀ ਤੁਹਾਨੂੰ ਫੁੱਲ ਸਹਿਯੋਗ ਦੇਵਾਂਗੇ। ਤੁਹਾਨੂੰ ਕਿਸੇ ਕਿਸਮ ਦੀ ਕਿਤੇ ਵੀ ਪ੍ਰੋਬਲਮ ਆ ਤਾਂ ਤੁਰੰਤ ਸਾਡੇ ਨੰਬਰਾਂ 'ਤੇ ਸੰਪਰਕ ਕਰੋ, ਚਾਹੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਚਾਹੇ ਐਮ ਐਲ ਏ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਔਰ ਤੁਹਾਡੇ ਵਾਰਡ ਨੂੰ ਸਾਫ਼ ਸੁਥਰਾ, ਵਿਕਾਸਸ਼ੀਲ, ਸਾਫ਼ ਸੁਥਰੀਆਂ ਸੜਕਾਂ, ਸਟਰੀਟ ਲਾਈਟਸ, ਸੀਵਰੇਜ ਸਿਸਟਮ ਦਰੁਸਤ, ਸੀਵਰੇਜ ਸਿਸਟਮ, ਔਰ ਕਿਸੇ ਕਿਸਮ ਦੀ ਤੁਹਾਨੂੰ ਪਾਰਕਾਂ ਸੰਬੰਧੀ ਵੀ ਅਸੀਂ ਨਵੇਂ ਫੈਸਲੇ ਲੈ ਰਹੇ ਹਾਂ। ਜਲਦੀ ਹੀ ਤੁਹਾਨੂੰ ਨਵੀਆਂ ਪਾਰਕਾਂ ਅਸੀਂ ਵਿਕਸਿਤ ਕਰਕੇ ਦੇਵਾਂਗੇ। ਬੱਚਿਆਂ ਦੇ ਖੇਡਣ ਵਾਸਤੇ ਅਸੀਂ ਗਰਾਊਂਡ ਵੀ ਬਣਾ ਰਹੇ ਹਾਂ, ਬੱਚਿਆਂ ਦੇ ਖੇਡਣ ਵਾਸਤੇ, ਬੱਚਿਆਂ ਦੀ ਕਸਰਤ ਕਰਨ ਵਾਸਤੇ ਜਿੰਮ ਵੀ ਬਣਾ ਰਹੇ ਹਾਂ। ਲੇਡੀਜ਼ ਵਾਸਤੇ ਵੀ ਅਸੀਂ ਸਪੈਸ਼ਲ ਸਹੂਲਤਾਂ, ਨਵੀਆਂ ਪਾਰਕਾਂ ਬਣਾ ਰਹੇ ਹਾਂ ਤਾਂ ਕਿ ਕਸਰਤ ਦੇ ਵਿੱਚ, ਘੁੰਮਣ ਫਿਰਨ ਦੇ ਵਿੱਚ ਸੜਕ ਕਿਸੇ ਕਿਸਮ ਦੀ ਦਿੱਕਤ ਨਹੀਂ ਆਵੇ। ਰਹਿ ਗਈ ਸੜਕਾਂ ਦੀ ਗੱਲ, ਸੜਕਾਂ ਨਵੀਆਂ ਬਣਵਾ ਰਹੇ ਹਾਂ, ਸੜਕਾਂ ਦੀ ਸਾਫ਼ ਸਫਾਈ, ਕਿਸੇ ਕਿਸਮ ਦੀ ਤੁਹਾਨੂੰ ਸਮੱਸਿਆ ਨਹੀਂ ਆਉਣ ਦੂੰਗਾ। ਇਸ ਚੀਜ਼ ਦਾ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ।
ਮਿਲਦੇ ਹਾਂ ਸਮਾਰਟ ਸਿਟੀ ਲੁਧਿਆਣਾ ਤੋਂ ਅਗਲੀ ਇੰਟਰਵਿਊ ਦੇ ਵਿੱਚ ਨਵੇਂ ਚਿਹਰੇ ਦੇ ਨਾਲ। ਜੁੜੇ ਰਹੋ CT LIVE CHANNEL ਦੇ ਨਾਲ।